Lok chetnatv ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ, ਜਿੱਥੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਦੇ ਉੱਤੇ ਜਿੱਤੇ ਚੌਧਰੀ ਸ਼ਾਮ ਲਾਲ ਮਾਜਰੀਆਂ ਜੀ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇਸ ਹਲਕੇ ਦੀ ਨੁਹਾਰ ਬਦਲਣ ਦੇ ਲਈ ਸਿਰ ਤੋੜ ਯਤਨ ਕਰ ਰਹੇ ਹੈ ਔਰ ਇਸ ਹਲਕੇ ਦੀਆਂ, ਇਸ ਇਲਾਕੇ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰਕੇ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਹੱਲ ਕਰਾਉਣ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ। ਜਿੱਥੇ ਜਿੱਥੇ ਸਮਾਜ ਸੇਵੀ ਕੰਮ ਹੋਣ, ਚਾਹੇ ਉਹ ਖੇਡ ਮੇਲੇ ਹੋਣ, ਚਾਹੇ ਉਹ ਕੁਸ਼ਤੀਆਂ ਹੋਣ, ਦੰਗਲ ਹੋਣ, ਕਿਸੇ ਗਰੀਬ ਕੁੜੀ ਦੇ ਵਿਆਹ ਦੀ ਗੱਲ ਹੋਵੇ ਕਿ ਜਾਂ ਕਿਸੇ ਹੋਰ ਸਮਾਜਿਕ ਕਾਰਜ ਦੇ ਵਿੱਚ, ਧਾਰਮਿਕ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਕੇ ਆਪਣੀ ਜਿਹੜੀ ਹਾਜ਼ਰੀ ਦਰਜ ਕਰਾਉਂਦੇ ਆ, ਅੱਜ ਉਹ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੌਧਰੀ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਦਰਸ਼ਨ ਦਿੱਤੇ।
ਚੌਧਰੀ ਸਾਹਿਬ, ਜਿਵੇਂ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਹਲਕੇ ਦੇ ਵਿੱਚ ਇਲਾਕੇ ਦੀ ਜਿਹੜੀ ਦੁਰਦਸ਼ਾ ਨੂੰ ਸੁਧਾਰਨ ਦੇ ਲਈ ਯਤਨ ਕਰ ਰਹੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਇਲਾਕੇ ਦੇ ਵਿੱਚ ਤੁਹਾਡੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ? ਪਹਿਲਾਂ ਤਾਂ ਇਹ ਦੱਸੋ ਵੀ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਦਰਪੇਸ਼ ਹੈ?
ਮੈਂ ਤੁਹਾਨੂੰ ਅੱਜ ਪੁਰਖਾਲੀ ਸਾਹਿਬ, ਜਿਹੜਾ ਇਹ ਮੈਟਰ ਹੈ, ਤੁਸੀਂ ਵਿਧਾਨ ਸਭਾ ਹਲਕਾ ਖਰੜ ਦੀ ਗੱਲ ਕਰੀ ਹੈ, ਵਿਕਾਸ ਦੀ ਗੱਲ ਕਰੀ ਹੈ, ਪਿਛਲੇ 4 ਸਾਲਾਂ ਦੇ ਵਿੱਚ ਸਰਕਾਰ ਨੇ ਸਾਡੇ ਹਲਕੇ 'ਚ ਕੁਝ ਨਹੀਂ ਕੀਤਾ ਤੇ ਹੁਣ ਕੁਝ ਰੌਲਾ ਰੱਪਾ, ਕੁਝ ਆਪਾਂ ਚੈਨਲ ਆਪਣੇ YouTube channel ਰਾਹੀਂ ਜਾਂ ਕੁਝ ਦੇਖ ਰਹੇ ਹਾਂ, ਸੁਣ ਰਹੇ ਹਾਂ, ਪੰਜਾਬ ਸਰਕਾਰ ਨੇ ਇੱਕ ਰੋਡ ਪੱਕੇ ਕਰਨ ਦੀ ਪਲਾਨ ਬਣਾਇਆ ਤੇ ਉਹਦੇ ਵਿੱਚ ਜਿਹੜਾ ਕਿ ਰੋਡਾਂ ਦੇ ਵਿੱਚ ਇੱਕ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਜੇ ਤੁਸੀਂ ਇੱਕ ਸਾਲ ਜਿਹੜਾ ਤੁਹਾਡਾ 5-7 ਮਹੀਨੇ ਰਹਿ ਗਏ, ਇਹਦੇ ਵਿੱਚ ਜੇ ਕੋਈ ਕੰਮ ਚੰਗਾ ਕਰਨਾ ਚਾਹੁੰਦੇ ਆ, ਜਿਹੜੇ ਕਿ ਸਾਡੇ ਪਿੰਡਾਂ ਦੇ ਵਿੱਚ ਲਿੰਕ ਰੋਡ ਹੈ, ਉਹਨਾਂ ਦੀ ਜਿਹੜੀ ਚੌੜਾਈ ਹੈ ਉਹ 10 ਫੁੱਟ ਹੈ। ਪਿਛਲੇ ਸਮੇਂ ਜਿਹੜਾ ਪਿਛਲਾ ਯੁੱਗ ਸੀ, ਉਹ 10 ਫੁੱਟ ਦੇ ਨਾਲ ਬਿਲਕੁਲ ਬਿਲਕੁਲ ਠੀਕ ਸੀ, ਕਿਉਂਕਿ ਪਹਿਲੇ ਲੋਕਾਂ ਕੋਲ ਸਾਈਕਲਾਂ ਹੁੰਦੀ ਸੀ, ਮੋਟਰਸਾਈਕਲ ਹੁੰਦੇ ਸੀ, ਗੱਡੇ ਹੁੰਦੇ ਸੀ, ਉਹ 10 ਫੁੱਟ ਦੇ ਵਿੱਚ ਬਹੁਤ ਵਧੀਆ ਰੋਡ ਦੇ ਵਿੱਚੋਂ ਨਿਕਲਿਆ ਜਾਂਦਾ ਸੀ। ਅੱਜ ਆਬਾਦੀ ਇੰਨੀ ਵੱਧ ਗਈ, ਹਰ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਗੱਡੀਆਂ ਹੈ। ਜਿਹੜਾ 10 ਫੁੱਟ ਦਾ ਰੋਡ ਹੈ, ਉਹਨੂੰ ਘੱਟੋ ਘੱਟ 20 ਫੁੱਟ ਦਾ ਕਰ ਦੇਣਾ ਚਾਹੀਦਾ, ਕਿਉਂਕਿ ਰੋਡ ਦੀ ਜਿਹੜੀ ਟ੍ਰੈਫਿਕ ਹੈ, ਰੋਡ ਦੇ ਵਿੱਚ ਐਕਸੀਡੈਂਟ ਹੋ ਰਹੇ ਹੈ, ਰੋਡਾਂ ਦੇ ਵਿੱਚ ਬਹੁਤ ਦੁਰਘਟਨਾ ਹੋ ਰਹੀਆਂ। ਉਹ ਜੇ 20 ਫੁੱਟ ਦਾ ਬਣਾਇਆ ਜਾਊਗਾ ਤਾਂ ਉਹਦੇ ਵਿੱਚ ਗੱਡੀਆਂ ਦੇ ਆਵਾਜਾਈ ਦਾ ਜਿਹੜਾ ਉਹ ਹੈ, ਬਹੁਤ ਸੌਖਾ ਹੋ ਜਾਊਗਾ। ਮੇਰੀ ਇੱਕ ਇੱਕ ਬੇਨਤੀ ਹੈ ਵੀ ਇਹਨੂੰ 10 ਫੁੱਟ ਦੀ ਬਜਾਏ 20 ਫੁੱਟ ਦਾ ਕੀਤਾ ਜਾਵੇ।
ਦੂਸਰਾ ਚੌਧਰੀ ਸਾਹਿਬ, ਇਹ ਦੱਸੋ, ਤੁਹਾਡੇ ਜਿਵੇਂ ਹੁਣ ਬਰਸਾਤ ਪੰਜਾਬ ਦੇ ਵਿੱਚ ਬਹੁਤ ਮਾਰ ਪਾਈ ਹੈ ਬਰਸਾਤ ਨੇ, ਇਸ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕਿੰਨੀ ਕੁ ਬਰਸਾਤ ਦੀ ਮਾਰ ਪਈ ਹੈ, ਪਿੰਡਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਤੁਸੀਂ ਦੇਖਦੇ ਹੋ?
ਦੇਖੋ, ਬਰਸਾਤ ਦੇ ਵਿੱਚ ਤਕਰੀਬਨ ਉਹ ਤਾਂ ਹਰ ਸਾਲ ਦੀ ਤਰ੍ਹਾਂ ਹੁੰਦਾ ਸੀ, ਪਰ ਇਸ ਵਾਰੀ ਥੋੜ੍ਹਾ ਪਾਣੀ ਜ਼ਿਆਦਾ ਆਉਣ ਕਰਕੇ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਫੇਲ ਹੋਣ ਦੇ ਕਾਰਨ ਸਾਡੇ ਲੋਕਾਂ ਦੇ, ਖਾਸ ਕਰਕੇ ਸਾਡਾ ਡਿਸਟ੍ਰਿਕਟ ਮੋਹਾਲੀ ਦੇ ਵਿੱਚ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ, ਜਿਹੜਾ ਕਿ ਸੀਐਮ ਹਾਊਸ ਤੋਂ 200 ਮੀਟਰ ਤੋਂ ਹਲਕਾ ਸਟਾਰਟ ਹੋ ਜਾਂਦਾ, ਉੱਥੇ ਕਈ ਪਿੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਲੋਕਾਂ ਦਾ ਜਾਣ ਆਉਣ ਦਾ ਰਸਤੇ ਬੰਦ ਹੋ ਗਏ, ਪੁਲੀਆਂ ਟੁੱਟ ਗਈਆਂ ਤੇ ਸਰਕਾਰ ਨੇ ਅਜੇ ਤੱਕ ਉਹਦਾ ਕੋਈ ਧਿਆਨ ਨਹੀਂ ਦਿੱਤਾ।
ਇੱਕ ਜਿਹੜਾ ਪਿਛਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਜਿਹੜੇ ਇਸ ਬਾਰਡਰ ਏਰੀਏ ਦੇ ਜਿਹੜੇ ਪਿੰਡ ਹੈ ਪੰਜ ਸੱਤ, ਉਹਨਾਂ ਦੇ ਜਿਹੜੇ ਪਹੁੰਚ ਮਾਰਗ ਸੀਗੇ, ਉਹਨਾਂ ਦੇ ਉੱਤੇ ਜਿਹੜੇ ਪੁਲ ਬਣੇ ਹੋਏ ਸੀਗੇ, ਉਹ ਵੀ ਜਿਹੜੇ ਬਰਸਾਤੀ ਪਾਣੀ ਦੇ ਵਿੱਚ ਵਹਿ ਗਏ ਸੀ। ਤੁਸੀਂ ਇਸ ਮੁੱਦੇ ਨੂੰ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਚੱਕਿਆ ਔਰ ਮੌਕੇ ਦੇ ਉੱਤੇ ਡਿਪਟੀ ਕਮਿਸ਼ਨਰ, ADC Mohali ਔਰ SDM Kharar ਨੇ ਮੌਕੇ ਤੇ ਤੁਸੀਂ ਦੌਰਾ ਵੀ ਕਰਵਾਇਆ ਸੀ। ਉਸ ਜਿਹੜੇ ਪੁਲ ਸੀਗੇ ਜਿਹਦੇ ਨਾਲ ਲੋਕਾਂ ਨੂੰ ਬੜੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਕਿਆ ਉਹ ਬਣਨੇ ਸ਼ੁਰੂ ਹੋ ਗਏ ਜਾਂ ਉਹਦੇ ਵਿੱਚ, ਕਿਉਂਕਿ ਇੱਥੋਂ ਦੇ ਜਿਹੜੇ ਲੋਕਲ MLA ਹੈ ਉਹਨਾਂ ਦਾ ਕਹਿਣਾ ਸੀ ਕਿ ਅਸੀਂ 14 ਕਰੋੜ ਰੁਪਈਆ ਪਾਸ ਕਰਾ ਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਬਣਾ ਰਹੇ ਹਾਂ।
ਦੇਖੋ, ਜਿਹੜੀ ਸਾਡੀ ਬੀਬਾ ਅਨਮੋਲ ਗਗਨ ਮਾਨ MLA ਸਾਹਿਬ ਹੈ, ਉਹਨਾਂ ਨੇ 14 ਕਰੋੜ 48 ਲੱਖ ਰੁਪਏ ਦਾ ਸਾਡੇ ਲੋਕਾਂ ਨੂੰ ਵਿਸ਼ਵਾਸ ਦਵਾ ਕੇ ਗਏ ਸੀ ਉਹ ਵੀ ਆਹ ਪੁਲੀਆਂ ਪਾਸ ਹੋ ਗਈਆਂ, ਅਸੀਂ ਕੰਮ ਸਟਾਰਟ ਕਰ ਦੇਣਾ। ਪਰ ਉਸ ਤੋਂ ਕੁਝ ਦਿਨ ਬਾਅਦ ਇੱਥੇ ਮੈਡਮ ADC ਤੇ SDM ਸਾਹਿਬ ਤੇ DC ਸਾਹਿਬ, ਉਹ ਤਿੰਨੇ ਅਫਸਰ ਮੌਕੇ ਤੇ ਆਏ ਤੇ ਉਹਨਾਂ ਨੇ ਉਸ ਨਾਲੇ ਦਾ ਦੌਰਾ ਕੀਤਾ। ਉੱਥੇ ਕੁਦਰਤੀ ਮੈਂ ਵੀ ਮੌਕੇ ਤੇ ਸੀ ਤੇ ਆਪਾਂ DC ਸਾਹਿਬ ਨੂੰ ਬੇਨਤੀ ਕੀਤੀ ਵੀ ਮੈਮ, ਇਹਨੂੰ ਫਿਲਹਾਲ ਚਲਾਉਣ ਵਾਸਤੇ ਤੁਸੀਂ ਇਹਨੂੰ ਪੱਥਰਾਂ ਦੇ ਵਿੱਚ ਤਾਰ ਦਾ ਕਰੇਟ ਬੰਨ੍ਹ ਕੇ ਕੱਚਾ ਰਸਤਾ ਚਾਲੂ ਕਰ ਦਿਓ। ਮੈਡਮ ਨੇ ਉੱਥੇ ਮੌਕੇ ਤੇ PWD ਦੇ ਐਕਸੀਅਨ, SDO, ਸਾਰੇ ਅਫਸਰ ਸੀ, ਉਹਨਾਂ ਨੂੰ ਕਿਹਾ। ਪਰ ਜਿਹੜੇ ਸਰਕਾਰ ਦੇ ਅਫਸਰ ਹੈ, ਜਿੱਦਾਂ SDO, XEN ਵਗੈਰਾ PWD ਦੇ, ਉਹਨਾਂ ਨੇ ਕੀ ਨਵਾਂ ਨਵਾਂ ਇਤਿਹਾਸ ਰਚਿਆ ਇੱਕ ਡਿਵੈਲਪਮੈਂਟ ਦਾ। ਉਹਨਾਂ ਨੇ ਮਿੱਟੀ ਦੇ ਥੈਲੇ ਭਰ ਕੇ ਨਹੀਂ ਨਾਲੇ ਦੇ ਵਿੱਚ ਇੱਕ ਪਾਸੇ ਲਾ ਕੇ ਤਾਰ 'ਚ ਬੰਨ੍ਹੇ ਗਏ, ਜਦ ਕਿ ਦੂਜੇ ਦਿਨ ਬਾਰਿਸ਼ ਆਈ, ਉਹ ਰੁੜ੍ਹ ਗਏ। ਇੱਦਾਂ ਹੀ ਇਹਨਾਂ ਨੇ ਨਵਾਂ ਗਰਾਉਂ ਦੇ ਵਿੱਚ ਕੀਤਾ, ਇੱਦਾਂ ਹੀ ਇਹਨਾਂ ਨੇ ਮਿਰਜ਼ਾਪੁਰ 'ਚ ਕੀਤਾ, ਜਦ ਕਿ ਜਿਹੜਾ ਮਿੱਟੀ ਦੇ ਵਿੱਚ ਥੈਲੇ ਭਰੇ ਹੋਏ ਨਾਲੇ ਦੇ ਪਾਣੀ ਦੀ ਝਾਲ ਨਹੀਂ ਝੱਲ ਸਕਦੇ। ਉਹਦੀ ਬੁਨਿਆਦ ਸਿਰਫ 2, 4, 10 ਦਿਨ ਦੀ ਹੁੰਦੀ ਹੈ। ਜੇ ਮੌਕੇ ਤੇ ਨਦੀ ਆ ਗਈ ਤੇ ਉਹ ਐਟ the spot ਖਤਮ ਹੈ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਵੀ ਜਿਹੜੀ ਨਵਾਂ ਕੰਮ ਹੋ ਰਿਹਾ, ਉਹਨੂੰ ਬਹੁਤ ਧਿਆਨ ਨਾਲ ਕਰਕੇ ਕਰਾਇਆ ਜਾਵੇ।
ਇੱਕ ਚੌਧਰੀ ਸਾਹਿਬ ਹੋਰ, ਤੁਹਾਡੇ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਬਹੁਤ ਸਾਰੇ ਅਕਾਲੀ ਜਿਹੜੇ ਲੀਡਰ ਨੇ, ਉਹ ਆਪੋ ਆਪਣੀ ਡਫਲੀ ਵਜਾ ਰਹੇ ਹੈ। ਹਰ ਬੰਦਾ ਇਸ ਵਿਧਾਨ ਸਭਾ ਹਲਕੇ ਖਰੜ ਦੇ ਵਿੱਚ ਕੰਮ ਕਰ ਰਿਹਾ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਤੁਸੀਂ ਆਪਣੇ ਲਈ ਚੁਣੌਤੀ ਦੇਖ ਰਹੇ ਹੋ ਜਾਂ ਪਾਰਟੀ ਦੀ ਮਜ਼ਬੂਤੀ ਇਹਦੇ ਨਾਲ ਹੋ ਰਹੀ ਹੈ ਜਾਂ ਪਾਰਟੀ ਨੂੰ ਕੋਈ ਨੁਕਸਾਨ ਪਹੁੰਚਣ ਦਾ ਖਦਸ਼ਾ ਹੈ?
ਇਹਦੇ ਵਿੱਚ ਜਿਹੜੀ ਤੁਸੀਂ ਅਕਾਲੀ ਦਲ ਦੇ ਵਰਕਰ ਆ ਸਾਡੇ ਅਲੱਗ-ਅਲੱਗ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਫਲੀ ਵਜਾ ਰਹੇ, ਨਾ ਕਿ ਡਫਲੀ ਨਹੀਂ ਵਜਾ ਰਹੇ। ਉਹਨਾਂ ਨੇ ਵਿਧਾਨ ਸਭਾ ਹਲਕੇ ਖਰੜ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਿਆ। ਇੱਥੇ ਬਹੁਤ ਮਜ਼ਬੂਤੀ ਨਾਲ ਸਾਡੀ ਸੀਟ ਇਹ ਅਕਾਲੀ ਦਲ ਲੈ ਕੇ ਜਾਊਗੀ ਤੇ ਇਹਦੇ ਵਿੱਚ ਸਮਾਂ ਆਉਣ ਤੇ ਸਾਰੇ ਇਕੱਠੇ ਹੋ ਜਾਣਗੇ।
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਾਡੇ ਜਿਹੜੇ ਪ੍ਰਧਾਨ ਹੈ ਪਾਰਟੀ ਦੇ, ਉਹ ਬੜਾ ਸੋਚ ਸਮਝ ਕੇ ਵਰਕਰ ਨੂੰ ਦੇਖਦੇ ਹੋਏ, ਕੈਂਡੀਡੇਟ ਨੂੰ ਦੇਖਦੇ ਹੋਏ ਟਿਕਟ ਦੇਣਗੇ, ਉਹਦੇ ਸਾਰੇ ਬੰਦੇ ਉਹਦੀ ਹੈਲਪ ਕਰਨਗੇ।
ਅੱਛਾ, ਇੱਕ ਜਿਹੜਾ ਤੁਸੀਂ ਹੁਣ ਆਮ ਜਿੱਥੇ ਕੁਸ਼ਤੀ ਮੇਲੇ ਹੁੰਦੇ ਆ, ਕਬੱਡੀ ਖੇਡ ਮੇਲੇ ਹੁੰਦੇ ਆ ਜਾਂ ਹੋਰ ਸਮਾਜਿਕ ਕਾਰਜ ਹੈ, ਕੁੜੀਆਂ ਦੇ ਵਿਆਹ ਦੀ ਗੱਲ ਹੋਵੇ ਜਾਂ ਕੋਈ ਹੜ੍ਹ ਪੀੜਤਾਂ ਨੂੰ ਰਾਹਤ ਭੇਜਣ ਦੀ ਗੱਲ ਹੋਵੇ, ਤੁਸੀਂ ਜਿਹੜੇ ਸਮਾਜਿਕ ਕਾਰਜਾਂ ਦੇ ਵਿੱਚ, ਧਾਰਮਿਕ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਦੇ ਹੋ, ਉਹਦੇ ਵਿੱਚ ਤੁਹਾਨੂੰ ਲੋਕਾਂ ਦਾ ਹੋਰਨਾਂ ਲੀਡਰਾਂ ਦੇ ਮੁਕਾਬਲੇ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਇਹ ਤਾਂ ਜੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹੈ, ਇਹ ਗੱਲ ਮੈਂ ਆਪਣੇ ਮੂੰਹੋਂ ਨਹੀਂ ਕਹਿਣਾ ਚਾਹੁੰਦਾ। ਤੁਸੀਂ ਸੋਸ਼ਲ ਮੀਡੀਆ ਤੇ ਸਾਰੀ ਐਕਟੀਵਿਟੀ ਹਲਕੇ ਬਾਰੇ ਤੁਸੀਂ ਜਾਣੂ ਹੈ ਤੇ ਉਹ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਹੈ ਤੇ ਮਹਾਰਾਜ ਕਿਰਪਾ ਕਰੂਗਾ, ਅਸੀਂ ਅੱਗੇ ਹੋ ਕੇ ਸੇਵਾ ਕਰਾਂਗੇ, ਡਟ ਕੇ ਹਲਕੇ ਦੀ ਸੇਵਾ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਤੁਸੀਂ ਰਣਨੀਤੀ ਬਣਾ ਕੇ ਇਸ ਹਲਕੇ ਦੀ ਤਰੱਕੀ ਦੇ ਲਈ, ਵਿਕਾਸ ਦੇ ਲਈ ਔਰ ਇਹਦੇ ਬਿਹਤਰੀ ਦੇ ਲਈ ਕੀ ਤੁਹਾਡੀਆਂ ਯੋਜਨਾਵਾਂ ਨੇ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਜਿਹੜੀ ਸਾਡੀ ਯੋਜਨਾਵਾਂ ਜੀ, ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਜਿਹੜੀ ਕਿ 70-75% ਪਰਦੇਸੀ ਵੋਟ ਹੈ, ਜਿਹਦੇ ਵਿੱਚ ਨਵਾਂ ਗਰਾਉਂ, ਖਰੜ ਤੇ ਕੁਰਾਲੀ ਤੇ ਮੁੱਲਾਂਪੁਰ ਦੇ ਵਿੱਚ ਦੋ ਕਸਬੇ, ਚਾਰ ਕਸਬੇ ਪੈਂਦੇ ਸਾਡੇ, ਉਹਨਾਂ ਦੇ ਵਿੱਚ ਉਹ ਲੋਕ ਅੱਜ ਚਾਹੁੰਦੇ ਆ ਵੀ ਇੱਥੇ ਦਾ ਜਿਹੜਾ ਲੋਕਲ ਕੈਂਡੀਡੇਟ ਹੋਊਗਾ, ਉਹਨਾਂ ਲੋਕਾਂ ਨੂੰ ਸਾਰੀਆਂ ਸਮੱਸਿਆਵਾਂ ਦਾ ਪਤਾ ਹੋਊਗਾ। ਜਿੱਦਾਂ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੇ ਬੀਬਾ ਅਨਮੋਲ ਗਗਨ ਮਾਨ ਨੂੰ ਪੈਰਾਸ਼ੂਟ ਦੇ ਥਰੂ ਲਿਆ ਕੇ ਉਤਾਰਤਾ ਇੱਥੇ, ਉਹਨੇ 5-4 ਸਾਲਾਂ ਦੇ ਵਿੱਚ ਲੋਕਾਂ ਦੀ ਕੋਈ ਸਾਰ ਨਹੀਂ ਲਈ, ਉਹ ਆਪਣੇ ਪਕੌੜੇ ਤਲਦੇ ਰਹੇ। ਤੇ ਹੁਣ ਲੋਕ ਐਦਾਂ ਦੇ ਕੈਂਡੀਡੇਟ ਨੂੰ ਭਾਵੇਂ ਕਿਸੇ ਵੀ ਪਾਰਟੀ ਦਾ, ਉਹਨੂੰ ਨਕਾਰਨਗੇ, ਉਹਨੂੰ ਲਾਇਕ ਨਹੀਂ ਕਰਨਗੇ ਲੋਕ ਸਾਡੇ ਹਲਕੇ ਦੇ।
ਪਰ ਅਨਮੋਲ ਗਗਨ ਮਾਨ ਤਾਂ ਹੁਣੇ ਜਿਹੜੀਆਂ ਤਾਜ਼ਾ ਖਬਰਾਂ ਨੇ, ਉਹ ਤਾਂ ਬਹੁਤ ਸਾਰੇ ਵਿਕਾਸ ਕਾਰਜਾਂ ਦੇ ਉਦਘਾਟਨ ਨਿੱਤ ਦਿਨ ਜਿਹੜੇ ਰਿਬਨ ਕੱਟਦੇ ਨਜ਼ਰ ਆ ਰਹੇ।
ਜਿਹੜੇ ਰਿਬਨ ਕੱਟਣ ਦੀ ਗੱਲ ਹੈ, ਹੁਣ ਇਹ ਤਾਂ ਤੁਹਾਡੇ ਸਾਹਮਣੇ ਹੈ, ਜਦੋਂ 4 ਸਾਲਾਂ ਦੇ ਵਿੱਚ ਕੁਝ ਨਹੀਂ ਹੋਇਆ, ਆਉਣ ਵਾਲੇ ਟਾਈਮ ਦੇ ਵਿੱਚ 4 ਮਹੀਨਿਆਂ ਦੇ ਵਿੱਚ ਕੀ ਕਰ ਲੈਣਗੇ? ਸਰਕਾਰ ਦੇ ਪੱਲੇ ਨਾ ਕੁਝ ਉਹਨਾਂ ਨੇ ਕੀਤਾ ਤੇ ਨਾ ਕਰਨਾ। ਇਹ ਝੂਠ ਦੇ ਲਿਫਾਫੇ ਹੈ, ਇਹ ਕੱਖ ਨਹੀਂ ਸਰਕਾਰ ਨੇ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸ਼੍ਰੋਮਣੀ ਅਕਾਲੀ ਦਲ ਬਾਦਲ ਸਰਕਾਰ ਬਣੇਗੀ ਤੇ ਅਸੀਂ ਡਟ ਕੇ ਆਪਣੇ ਹਲਕੇ ਦਾ ਵਿਕਾਸ ਕਰਾਵਾਂਗੇ। ਅਸੀਂ ਆਹੀ ਮੈਸੇਜ ਲਾਉਣਾ ਚਾਹੁੰਦੇ ਹਾਂ ਆਪਣੇ ਹਲਕੇ ਦੇ ਲੋਕਾਂ ਨੂੰ, ਜੇਕਰ ਬਾਹਰੋਂ ਕੋਈ ਕੈਂਡੀਡੇਟ ਆਂਦਾ, ਕੋਈ ਵੀ ਪਾਰਟੀ ਲੈ ਕੇ ਆਂਦੀ, ਉਹਨੂੰ ਅਸੀਂ ਡਟ ਕੇ ਨਕਾਰਾਂਗੇ ਸਾਰੇ।
ਇੱਕ ਜਿਹੜਾ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਟੁੱਟ ਕੇ ਇੱਕ ਜਿਹੜਾ ਨਵਾਂ ਪਾਰਟੀ, ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਸ਼੍ਰੋਮਣੀ ਅਕਾਲੀ ਦਲ ਦੇ ਲਈ ਉਸ ਗਰੁੱਪ ਨੂੰ, ਉਸ ਧੜੇ ਨੂੰ, ਉਸ ਅਕਾਲੀ ਦਲ ਨੂੰ ਕਿੰਨੀ ਕੁ ਚੁਣੌਤੀ ਮੰਨਦੇ ਹੋ?
ਉਹਦੀ ਚੁਣੌਤੀ ਜਿਹੜੀ, ਇਹ ਤਾਂ ਹਰ ਵਾਰੀ ਕਈ ਪੁਸ਼ਤਾਂ ਤੋਂ ਚੱਲਦਾ ਆ ਰਿਹਾ, ਇਹ ਕੋਈ ਵੱਡੀ ਗੱਲ ਨਹੀਂ ਹੈ ਵੀ ਜਿਹੜੀ ਨਵਾਂ ਅਕਾਲੀ ਦਲ ਬਣਿਆ, ਸਾਡੇ ਹਲਕੇ ਕੋਈ ਆਧਾਰ ਨਹੀਂ ਕਿਸੇ ਦਾ। ਸਾਡੇ ਹਲਕੇ 'ਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਉਹਨਾਂ ਦਾ ਹੀ ਆਧਾਰ ਹੈ, ਉਹੀ ਸਰਕਾਰ ਬਣਾਉਣਗੇ।
ਬਹੁਤ ਬਹੁਤ ਮਿਹਰਬਾਨੀ ਚੌਧਰੀ ਸਾਹਿਬ, ਤੁਸੀਂ lok chetna tv ਨੂੰ ਆਪਣਾ ਸਮਾਂ ਦਿੱਤਾ ਹੈ। ਦੁਆ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹੋ। ਔਰ ਮੈਂ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ lok chetna tv ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਆਂ ਤੇ ਤਾਜ਼ਾ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕਣ। ਬਹੁਤ ਬਹੁਤ Thank you.
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਾਹਿਬ, ਬਹੁਤ ਬਹੁਤ ਸ਼ੁਕਰੀਆ।